ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਮੇਰੀ ਪਿਆਰੀ ਜੀ YouTube family? I hope ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਇੱਥੇ ਜੀ ਮਾਰਨਿੰਗ ਤੋਂ vlog ਸਟਾਰਟ ਕਰ ਰਹੇ ਹਾਂ। ਤੇ ਕੱਲ੍ਹ ਨਾ ਬਹੁਤ ਜ਼ਿਆਦਾ ਹਨੇਰੀ ਆਈ ਰਾਤ, ਤੇ ਇੰਨਾ ਇੰਨੀ ਜ਼ਿਆਦਾ ਜਿਹੜੀ ਬਾਰਿਸ਼ ਹੋਈ ਸੀ, ਜਿਹਦੇ ਕਰਕੇ ਨਾ ਮੌਸਮ ਠੰਡਾ ਹੋ ਗਿਆ ਔਰ ਲਾਈਟ ਨਾ ਸਾਰਾ ਦਿਨ ਹੀ ਨਹੀਂ ਆਈ ਹੈਗੀ। ਇਸ ਕਾਰਨ ਕਾਫੀ ਜ਼ਿਆਦਾ ਦਿੱਕਤ ਹੋ ਗਈ ਸੀ। ਗਰਮੀ ਵੱਲੋਂ ਕੋਈ ਦਿੱਕਤ ਨਹੀਂ ਸੀ, ਕਿਉਂਕਿ ਬਾਰਿਸ਼ ਪੈਣ ਨਾਲ ਨਾ ਸਾਰਾ ਮੌਸਮ ਜਿਹੜਾ ਠੰਡਾ ਹੋ ਗਿਆ ਸੀਗਾ। ਬਾਕੀ ਲਾਈਟ ਨਾਲ ਬਹੁਤ ਸਾਰੇ ਕੰਮ ਜਿਹੜੇ ਹੁੰਦੇ ਆ ਉਹ ਰੁਕ ਗਏ ਸੀਗੇ, ਜਿੱਦਾਂ ਕਿ ਪਾਣੀ ਭਰਨਾ ਹੈ ਨਾ, ਕੱਪੜੇ ਵਗੈਰਾ ਧੋਣਾ। ਅਤੇ ਥੋੜ੍ਹੇ ਜਿਹੇ ਕੱਪੜੇ ਸੀਗੇ ਉਹ ਮੈਂ ਹੱਥ ਨਾਲ ਹੀ ਧੋ ਲਿੱਤੇ ਸੀਗੇ ਅਤੇ ਆਪਣਾ ਜਿਹੜਾ ਕੰਮ ਨਿਬੜ ਗਿਆ ਸੀਗਾ। ਅਤੇ ਅੱਜ ਨਾ ਮੈਂ ਮੋਰਨਿੰਗ ਟਾਈਮ ਹੀ ਨਹਾ ਲਿੱਤੀ ਸੀ। ਮੈਂ ਕਿਹਾ ਚਲੋ ਮੈਂ ਪਹਿਲਾਂ ਨਹਾ ਲੈਂਦੀ ਹਾਂ, ਅਤੇ ਜਿਹੜੇ ਕੱਪੜੇ ਧੋਤੇ ਸੀ ਨਾ ਲੱਗੇ ਹੱਥ ਉਹ ਵੀ ਜਿਹੜੇ ਧੋ ਹੀ ਦਿੱਤੇ, ਅਤੇ ਮੈਂ ਆਪਣੇ ਕੱਪੜੇ ਚੇਂਜ ਕਰਕੇ ਨਾ ਆਪਣੇ ਨਹਾ ਕੇ ਰੈਡੀ ਹੋ ਗਈ ਸੀ। ਉਸ ਤੋਂ ਬਾਅਦ ਜਿਹੜਾ ਮੈਂ ਕੰਮ ਕਰਨਾ ਜਿਹੜਾ ਸਟਾਰਟ ਕੀਤਾ ਅੱਜ। ਅਤੇ ਇੱਥੇ ਸਾਫ਼ ਸਫਾਈ ਦਾ ਕੰਮ ਰਹਿ ਗਿਆ ਸੀ, ਪਹਿਲਾਂ ਮੈਂ ਬਾਹਰਲਾ ਕੰਮ ਹੀ ਨਿਬੇੜਿਆ। ਮੈਨੂੰ ਐਂ ਸੀ ਵੀ ਧੁੱਪ ਵਗੈਰਾ ਨਾ ਹੋ ਜਾਏ, ਬਟ ਅੱਜ ਧੁੱਪ ਹੋਈ ਨਹੀਂ ਸੀਗੀ ਕਿਉਂਕਿ ਮੌਸਮ ਬਹੁਤ ਜ਼ਿਆਦਾ ਠੰਡਾ ਸੀਗਾ, ਪਰ ਬਾਹਰਲੇ ਕੰਮ ਮੈਂ ਪਹਿਲਾਂ ਹੀ ਜਿਹੜੇ ਨਿਬੇੜ ਲਏ ਸੀਗੇ। ਅਤੇ ਲਾਈਟ ਨਾ ਸਾਰੀ ਰਾਤ ਨਹੀਂ ਆਈ, ਬਹੁਤ ਜ਼ਿਆਦਾ ਪਰੇਸ਼ਾਨ ਕੀਤਾ ਲਾਈਟ ਨੇ। ਅਤੇ ਤੁਹਾਨੂੰ ਪਤਾ ਹੀ ਹੈ ਨਾ, ਕਿਉਂਕਿ ਮੱਛਰ ਵਗੈਰਾ ਵੀ ਹੋ ਜਾਂਦਾ ਲਾਈਟ ਤੋਂ ਬਿਨਾਂ। ਜਦੋਂ ਪੱਖੇ ਵਗੈਰਾ ਚੱਲਦੇ ਆ ਉਦੋਂ ਵਧੀਆ ਨੀਂਦ ਆਉਂਦੀ ਆ। ਅਤੇ ਵੈਸੇ ਦਰਵਾਜ਼ੇ ਵਗੈਰਾ ਸਾਰੇ ਖੋਲ੍ਹ ਕੇ ਹੀ ਅਸੀਂ ਸੁੱਤੇ ਸੀਗੇ, ਕਿਉਂਕਿ ਨਾ ਠੰਡੀ ਠੰਡੀ ਹਵਾ ਜਿਹੜੀ ਆ ਰਹੀ ਸੀ। ਜੇ ਐਵੇਂ ਦਰਵਾਜ਼ੇ ਵਗੈਰਾ ਬੰਦ ਕਰ ਲੈਂਦੇ ਹੈ ਨਾ, ਫਿਰ ਗਰਮੈਸ਼ ਜਿਹੀ ਹੋ ਜਾਂਦੀ ਹੈ ਅੰਦਰ। ਇਸ ਕਰਕੇ ਬਾਹਰ ਮੌਸਮ ਠੰਡਾ ਸੀ ਨਾ, ਇਸ ਕਰਕੇ ਦਰਵਾਜ਼ੇ ਵਗੈਰਾ ਖੋਲ੍ਹ ਲਏ ਸੀਗੇ, ਓਪਨ ਕਰਕੇ ਹੀ ਜਿਹੜੇ ਸੁੱਤੇ ਸੀਗੇ। ਅਤੇ ਤਿੰਨ ਕੁ ਵਜੇ ਜਾ ਕੇ ਜਿਹੜੀ ਬਾਰਿਸ਼ ਆਈ ਸੀ, ਪਹਿਲਾਂ ਜਿਹੜੀ ਬਹੁਤ ਜ਼ਿਆਦਾ ਜਿਹੜੀ ਗਰਮੀ ਸੀਗੀ। ਔਰ ਨਾ ਅੱਜ ਕੱਲ੍ਹ ਜਿਹੜੇ ਮੌਸਮ ਨੇ ਉਹ ਹੈਗੇ ਆ ਹਨੇਰੀਆਂ ਦੇ ਮੌਸਮ ਆ, ਕਿਉਂਕਿ ਇਸ ਮੌਸਮ 'ਚ ਜਾ ਕੇ ਨਾ ਬਹੁਤ ਸਾਰੀਆਂ ਹਨੇਰੀਆਂ ਵਗੈਰਾ ਚੱਲਦੀਆਂ ਰਹਿੰਦੀਆਂ ਨੇ। ਅਤੇ ਉਹਨਾਂ ਵਿੱਚ ਨਾ ਸਾਨੂੰ ਕੁਛ ਖਾਸ ਚੀਜ਼ਾਂ ਦਾ ਜਿਹੜਾ ਧਿਆਨ ਰੱਖਣਾ ਚਾਹੀਦਾ ਆ ਕਿ ਜਿੱਦਾਂ ਕਿ ਦੇਖੋ ਹਨੇਰੀ ਦਾ ਮੌਸਮ ਸਟਾਰਟ ਆ ਅਤੇ ਬਾਰਿਸ਼ ਵੀ ਵਿੱਚੋਂ ਹੋ ਹੀ ਜਾਂਦੀ ਆ, ਬਟ ਹਨੇਰੀ ਜ਼ਿਆਦਾ ਹੁੰਦੀ ਆ, ਹੈ ਨਾ। ਅਤੇ ਕਿਉਂਕਿ ਜਦੋਂ ਕਣਕਾਂ ਵਗੈਰਾ ਕੱਟ ਜਾਂਦੀਆਂ ਨਾ, ਉਦੋਂ ਹਨੇਰੀਆਂ ਦਾ ਜਿਹੜਾ ਮੌਸਮ ਆ ਸਟਾਰਟ ਹੋ ਹੀ ਜਾਂਦਾ ਹੁੰਦਾ। ਅਤੇ ਇਹਨਾਂ ਦਿਨਾਂ ਵਿੱਚ ਆ ਕੇ ਨਾ ਸਾਨੂੰ ਬਹੁਤ ਸਾਰੀਆਂ ਗੱਲਾਂ ਦਾ ਜਿਹੜਾ ਧਿਆਨ ਰੱਖਣਾ ਚਾਹੀਦਾ ਆ। ਉਹ ਮੈਂ ਤੁਹਾਡੇ ਨਾਲ ਹੁਣ ਜਿਹੜਾ ਸ਼ੇਅਰ ਕਰੂੰਗੀ ਕਿ ਕਿਹੜੀਆਂ ਕਿਹੜੀਆਂ ਚੀਜ਼ਾਂ ਨਾ ਇਸ ਮੌਸਮ ਵਿੱਚ ਜਿਹੜੀਆਂ ਸਾਨੂੰ ਜ਼ਰੂਰੀ ਜਿਹੜੀਆਂ ਕਰਨੀਆਂ ਚਾਹੀਦੀਆਂ ਨੇ। ਇੱਕ ਤਾਂ ਉਹ ਜੀ ਅੱਜ ਕੱਲ੍ਹ ਜਿਵੇਂ ਹਨੇਰੀਆਂ ਚੱਲਦੀਆਂ ਨਾ, ਉਹਦੇ ਕਰਕੇ ਬਿਜਲੀ ਦਾ ਕੱਟ ਬਹੁਤ ਜ਼ਿਆਦਾ ਲੱਗਦਾ ਆ, ਹੈ ਨਾ। ਅਤੇ ਬਿਜਲੀ ਦਾ ਕੱਟ ਲੱਗਦਾ ਕਿਉਂਕਿ ਬਿਜਲੀ ਕਰਕੇ ਆਪਣੇ ਸਾਰੇ ਕੰਮ ਜਿਹੜੇ ਬਿਜਲੀ ਦੇ ਨਾਲ ਹੀ ਹੁੰਦੇ ਆ, ਹੈ ਨਾ। ਇਸ ਕਰਕੇ ਨਾ ਆਪਾਂ ਨੂੰ ਜ਼ਿਆਦਾ ਧਿਆਨ ਰੱਖਣਾ ਚਾਹੀਦਾ ਕਿ ਜਦੋਂ ਆਪਣੇ ਲਾਈਟ ਆਈ ਹੁੰਦੀ ਆ, ਹੈ ਨਾ, ਉਦੋਂ ਖਾਸ ਕਰਕੇ ਆਪਣੀ ਪਾਣੀ ਦੀ ਟੈਂਕੀ ਵਗੈਰਾ ਉਹ ਭਰ ਲੈਣੀ ਚਾਹੀਦੀ ਆ। ਜਦੋਂ ਵੀ ਲਾਈਟ ਹੁੰਦੀ ਆ ਉਦੋਂ ਆਪਣਾ ਮੋਟਰ ਛੱਡ ਕੇ ਨਾ ਪਾਣੀ ਸਭ ਤੋਂ ਪਹਿਲਾਂ ਜਿਹੜਾ ਪਾਣੀ ਦੀ ਟੈਂਕੀ ਭਰੋ, ਕਿਉਂਕਿ ਪਤਾ ਨਹੀਂ ਕਿਹੜੇ ਵੇਲੇ ਮੌਸਮ ਚੇਂਜ ਹੋ ਜੇ ਅਤੇ ਲਾਈਟ ਦਾ ਜਿਹੜਾ ਕੱਟ ਵਰਜੇ, ਹੈ ਨਾ।
ਅਤੇ ਦੂਸਰਾ ਜੀ ਆਪਣਾ ਜਿਹੜਾ ਮੋਬਾਇਲ ਫੋਨ ਜਿਹੜੇ ਆਪਣੇ ਹੁੰਦੇ ਆ, ਉਹ ਆਪਾਂ ਨੂੰ ਚਾਰਜ ਕਰਕੇ ਰੱਖਣੇ ਚਾਹੀਦੇ ਆ ਕਿ ਲਾਈਟ, ਕਿਉਂਕਿ ਹਨੇਰੀ ਦੇ ਮੌਸਮ ਵਿੱਚ ਨਾ ਲਾਈਟ ਜਦੋਂ ਚਲੇ ਜਾਂਦੀ ਆ, ਉਹ ਕੱਟ ਦਿੰਦੇ ਆ, ਪਿੱਛੋਂ ਹੀ ਕੱਟ ਦਿੰਦੇ ਆ। ਕਈ ਵਾਰ ਨਾ ਹਨੇਰੀ ਵਗੈਰਾ ਚੱਲਦੀ ਆ ਉਦੋਂ ਉਦੋਂ ਤਾਰਾਂ ਵਗੈਰਾ ਵੀ ਜਿਹੜੀਆਂ ਟੁੱਟ ਜਾਂਦੀਆਂ ਨੇ, ਹੈ ਨਾ, ਅਤੇ ਉਹਨਾਂ ਨੂੰ ਠੀਕ ਕਰਨ 'ਚ ਇੱਕ ਅੱਧਾ ਦਿਨ ਲੱਗ ਜਾਂਦਾ ਆ ਅਤੇ ਲੰਬਾ ਕੱਟ ਜਿਹੜਾ ਲਾਈਟ ਦਾ ਲੱਗ ਜਾਂਦਾ ਆ। ਇਸ ਕਰਕੇ ਫਿਰ ਆਪਣੇ ਫੋਨ ਵੀ ਡੈੱਡ ਹੋ ਜਾਂਦੇ ਆ ਅਤੇ ਆਪਣਾ ਪਾਣੀ ਵਗੈਰਾ ਜਿਹੜੀ ਉਹ ਵੀ ਔਖਾ ਹੋ ਜਾਂਦਾ ਪਾਣੀ ਤੋਂ। ਇਸ ਕਰਕੇ ਜਦੋਂ ਲਾਈਟ ਹੁੰਦੀ ਹੈ ਨਾ ਤਾਂ ਧਿਆਨ ਰੱਖਣਾ ਚਾਹੀਦਾ ਕਿ ਆਪਣੀ ਜਦੋਂ ਲਾਈਟ ਹੁੰਦੀ ਆ ਉਦੋਂ ਆਪਣੀ ਪਾਣੀ ਦੀ ਟੈਂਕੀ ਜਿਹੜੀ ਆਪਾਂ ਭਰ ਕੇ ਰੱਖੀਏ, ਤਾਂ ਕਿ ਜੇ ਇੱਕ ਦਿਨ ਲਾਈਟ ਨਾ ਵੀ ਆਵੇ ਨਾ ਤਾਂ ਆਪਣਾ ਜਿਹੜਾ ਪਾਣੀ ਬਿਨਾਂ ਆਪਾਂ ਨੂੰ ਔਖਾ ਨਾ ਹੋਣਾ ਪਵੇ। ਔਰ ਨਾ ਮੈਂ ਇਹ ਤੁਹਾਡੇ ਨਾਲ ਤਾਂ ਕਰਕੇ ਸ਼ੇਅਰ ਕਰ ਰਹੀ ਹਾਂ ਕਿਉਂਕਿ ਮੇਰੇ ਨਾਲ ਇਹ ਹੋ ਚੁੱਕੀ ਆ। ਇੱਕ ਵਾਰੀ ਨਾ ਮਤਲਬ ਮੈਂ ਟੈਂਕੀ ਭਰੀ ਨਹੀਂ ਸੀ, ਮੈਂ ਨਾ ਇੱਦਾਂ ਹੀ ਟਾਲ ਮਟੋਲ ਕਰਦੀ ਰਹੀ। ਮੈਂ ਸੋਚਿਆ ਵੀ ਚਲੋ ਕੋਈ ਨਾ ਫੇਰ ਭਰ ਲੂੰਗੀ, ਅਤੇ ਉਦੋਂ ਹੀ ਇੰਨੀ ਜ਼ੋਰ ਦੀ ਹਨੇਰੀ ਆਈ ਅਤੇ ਲਾਈਟ ਲਾਈਟ ਦਾ ਜਿਹੜਾ ਕੱਟ ਹੋ ਗਿਆ ਪੂਰਾ ਇੱਕ ਦਿਨ ਵਾਸਤੇ। ਅਤੇ ਦੇਖਿਆ ਤਾਂ ਉਸ ਤੋਂ ਬਾਅਦ ਜਿਹੜਾ ਪਾਣੀ ਦੀ ਟੈਂਕੀ ਉਹ ਵੀ ਜਿਹੜੀ ਖਤਮ ਹੋ ਗਈ ਹੈ। ਅਤੇ ਮੈਨੂੰ ਪਤਾ ਉਦੋਂ ਮੈਨੂੰ ਇੰਨਾ ਜ਼ਿਆਦਾ ਔਖਾ ਹੋਇਆ। ਚਲੋ ਕੱਪੜੇ ਕੁਪੜੇ ਤਾਂ ਕੋਈ ਗੱਲ ਨਹੀਂ, ਜਿਹੜਾ ਆਪਾਂ ਵਾਸ਼ਰੂਮ ਵਗੈਰਾ ਜਾਂਦੇ ਹਾਂ, ਹੈ ਨਾ, ਅਤੇ ਪੀਣ ਵਾ ਪੀਣ ਪੱਖੋਂ ਵੀ ਰਹਿ ਗਈ ਸੀਗੀ। ਮਤਲਬ ਇੰਨੀ ਜ਼ਿਆਦਾ ਦਿੱਕਤ ਹੋ ਗਈ ਕਿ ਉਹ ਆਪਾਂ ਨੂੰ ਪਤਾ ਹੀ ਹੈ ਕਿ ਸਾਰਾ ਕੰਮ ਜਿਹੜਾ ਆਪਣਾ ਪਾਣੀ ਨਾਲ ਹੁੰਦਾ ਆ, ਹੈ ਨਾ। ਉਸ ਤੋਂ ਬਾਅਦ ਜੀ ਮੈਂ ਕਦੇ ਵੀ ਇਸ ਚੀਜ਼ ਵਾਸਤੇ ਅਣਗਹਿਲੀ ਨਹੀਂ ਕੀਤੀ ਹੈਗੀ। ਜਦੋਂ ਵੀ ਲਾਈਟ ਆਉਂਦੀ ਆ, ਮੈਂ ਆਪਣੀ ਪਾਣੀ ਦੀ ਟੈਂਕੀ ਸਭ ਤੋਂ ਪਹਿਲਾਂ ਜਿਹੜੀ ਭਰਦੀ ਹੁੰਦੀ ਹਾਂ, ਤਾਂ ਕਿ ਮੈਨੂੰ ਨਾ ਜਿਹੜਾ ਔਖਾ ਨਾ ਹੋਵੇ। ਅਤੇ ਹੁਣ ਜੀ ਆਹ ਵਾਲੇ ਮੌਸਮ ਉਹੀ ਚੱਲ ਰਹੇ ਨੇ ਹਨੇਰੀਆਂ ਵਾਲੇ, ਅਤੇ ਇਹਨਾਂ ਹਨੇਰੀਆਂ ਦੇ ਮੌਸਮ ਵਿੱਚ ਤੁਸੀਂ ਇਹ ਆਹ ਵਾਲੀਆਂ ਚੀਜ਼ਾਂ ਦਾ ਖਾਸ ਧਿਆਨ ਰੱਖੋ ਅਤੇ ਫਿਰ ਤਾਂ ਕਿ ਨਾ ਆਪਾਂ ਨੂੰ ਬਾਅਦ 'ਚ ਪਛਤਾਉਣਾ ਨਾ ਪਵੇ, ਕਿਉਂਕਿ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਆ, ਮੈਨੂੰ ਪਤਾ ਆ। ਇਸੇ ਕਰਕੇ ਮੈਂ ਤੁਹਾਡੇ ਨਾਲ ਇਹ ਚੀਜ਼ਾਂ ਸ਼ੇਅਰ ਕਰਦੀ ਹਾਂ ਕਿ ਜੇ ਮੇਰੇ ਨਾਲ ਇਹ ਦਿੱਕਤ ਹੋਈ ਆ ਤਾਂ ਤੁਹਾਡੇ ਨਾਲ ਇਹ ਦਿੱਕਤ ਨਾ ਹੋਵੇ। ਅਤੇ ਜਦੋਂ ਆਪਣੇ ਪਾਣੀ ਵਗੈਰਾ ਖਤਮ ਹੋ ਜਾਂਦਾ ਅਤੇ ਆਪਾਂ ਕਿਸੇ ਤੋਂ ਲੈਣ ਜਾਂਦੇ ਹਾਂ ਨਾ, ਅਗਲਾ ਵੀ ਫਿਰ ਨਹੀਂ ਦਿੰਦਾ ਹੈਗਾ। ਉਹ ਦਊਗਾ ਵੀ ਕਿਉਂ? ਕਿਉਂਕਿ ਉਹਨਾਂ ਕੋਲ ਕਿਹੜਾ ਲਾਈਟ ਹੁੰਦੀ ਆ, ਹੈ ਨਾ, ਉਹਨਾਂ ਕੋਲ ਆਪਦੇ ਕੋਲ ਥੋ ਆਪਣੇ ਜੋਗਾ ਹੁੰਦਾ ਆ। ਇਸ ਕਰਕੇ ਫਿਰ ਆਪਾਂ ਨੂੰ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਆ। ਅਤੇ ਕੋਸ਼ਿਸ਼ ਕਰੀਏ ਕਿ ਪਹਿਲਾਂ ਹੀ ਇਹਨਾਂ ਚੀਜ਼ਾਂ ਦਾ ਜਿਹੜਾ ਆਪਾਂ ਧਿਆਨ ਰੱਖੀਏ, ਤਾਂ ਕਿ ਆਪਾਂ ਨੂੰ ਬਾਅਦ ਵਿੱਚ ਜਿਹੜੀ ਦਿੱਕਤ ਨਾ ਹੋਵੇ। ਅਤੇ ਇੱਥੇ ਜੀ ਮੈਂ ਆਪਣੇ ਥੋੜ੍ਹੇ ਜਿਹੇ ਕੱਪੜੇ ਜਿਹੜੇ ਹੱਥ ਨਾਲ ਧੋਤੇ ਸੀ, ਹੈ ਨਾ, ਉਹਨਾਂ ਨੂੰ ਮੈਂ ਇੱਥੇ ਤੈਅ ਲਗਾ ਰਹੀ ਸੀ। ਅਤੇ ਮੈਂ ਨਿਮਰਤ ਇੱਥੇ ਸੌ ਚੁੱਕੀ ਸੀ, ਕਿਉਂਕਿ ਨਾ ਨਿਮਰਤ ਅੱਜ ਸਕੂਲ ਨਹੀਂ ਸੀ ਗਈ ਅਤੇ ਉਹ ਕਹਿੰਦੀ ਸੀ ਸਵੇਰ ਰਾਤ ਨੂੰ ਹੀ ਉਹਨੇ ਕਹਿ ਦਿੱਤਾ ਸੀਗਾ ਕਿ ਮੈਂ ਸਵੇਰੇ ਸਕੂਲ ਨਹੀਂ ਜਾਣਾ ਹੈਗਾ। ਅਤੇ ਉਹਦੇ ਪਾਪਾ ਕਹਿੰਦੇ ਵੀ ਚਲੋ ਕੋਈ ਗੱਲ ਨਹੀਂ, ਇਹਦਾ ਨਹੀਂ ਮਨ ਹੈਗਾ ਅਤੇ ਆਪਾਂ ਧੱਕਾ ਕੀ ਕਰਨਾ ਇਹਦੇ ਨਾਲ, ਹੈ ਨਾ, ਇਹਦੀ ਕਿਹੜਾ ਵੀ ਚਲੋ ਜ਼ਿਆਦਾ ਵੱਡੀ ਪੜ੍ਹਾਈ ਆ, ਅਤੇ ਕੋਈ ਗੱਲ ਨਹੀਂ, ਕੱਲ੍ਹ ਜਿਹੜੀ ਛੁੱਟੀ ਕਰਾ ਦਿੰਦੇ ਹਾਂ। ਅਤੇ ਇੱਥੇ ਨਿਮਰਤ ਸੌ ਗਈ ਸੀ ਖੇਡ ਖੂਡ ਕੇ। ਅਤੇ ਇੱਥੇ ਲਗਭਗ ਦੋ ਢਾਈ ਕੁ ਵਜੇ ਦਾ ਟਾਈਮ ਸੀਗਾ ਅਤੇ ਨਿਮਰਤ ਦੇ ਪਾਪਾ ਆਉਣ ਹੀ ਵਾਲੇ ਸੀਗੇ, ਤਾਂ ਕਰਕੇ ਉਸ ਤੋਂ ਪਹਿਲਾਂ ਮੈਂ ਕਿਹਾ ਚਲੋ ਫਿਰ ਰੋਟੀ ਬਣਾਉਂਗੀ, ਪਹਿਲਾਂ ਜਿਹੜੇ ਕੱਪੜੇ ਆ ਨਾ ਉਹਨਾਂ ਦੀ ਜਿਹੜੀ ਮੈਂ ਤੈਅ ਲਗਾ ਦਿੰਦੀ ਹਾਂ।
ਅਤੇ ਨਾਲ ਹੀ ਜੇ ਤੁਸੀਂ ਮੇਰੇ ਭੈਣ ਵੀਰ ਜਿਹੜੇ ਚੈਨਲ 'ਤੇ ਪਹਿਲੀ ਵਾਰੀ ਜੁੜੇ ਹੋ ਨਾ, ਪਲੀਜ਼ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਅਤੇ ਵੀਡੀਓ ਥੋੜ੍ਹੀ ਜਿਹੀ ਵੀ ਵਧੀਆ ਲੱਗੇ ਤਾਂ ਕਮੈਂਟ ਵੀ ਜ਼ਰੂਰ ਕਰਿਆ ਕਰੋ, ਹੈ ਨਾ, ਕਿਉਂਕਿ ਤੁਹਾਡੇ ਕਮੈਂਟਾਂ ਨਾਲ ਮੈਨੂੰ ਬਹੁਤ ਜ਼ਿਆਦਾ ਮੋਟੀਵੇਸ਼ਨ ਮਿਲਦੀ ਆ। ਅਤੇ ਸੋ ਜਿਹੜੀਆਂ ਭੈਣਾਂ vlog ਦੇਖਦੀਆਂ ਨੇ ਰੈਗੂਲਰ, ਹੈ ਨਾ, ਉਹਨਾਂ ਦਾ ਮੈਂ ਦਿਲੋਂ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਤੁਸੀਂ ਇੰਨਾ ਬਿਜੀ ਸ਼ਡਿਊਲ 'ਚੋਂ ਆਪਣਾ ਟਾਈਮ ਕੱਢ ਕੇ ਜਿਹੜੇ ਮੇਰੇ vlog ਦੇਖਦੇ ਹੋ ਅਤੇ ਉੱਤੋਂ ਕਮੈਂਟ ਵੀ ਕਰਦੇ ਹੋ ਮੈਨੂੰ ਮੋਟੀਵੇਟ ਕਰਨ ਵਾਸਤੇ। ਤੁਹਾਡਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੀ ਹਾਂ ਮੈਂ, ਅਤੇ ਇੱਦਾਂ ਹੀ ਆਪਣਾ ਜਿਹੜਾ ਸਾਥ ਬਣਾਈ ਰੱਖਿਓ ਅਤੇ ਇੱਦਾਂ ਹੀ ਜਿਹੜੀ ਸਪੋਰਟ ਕਰਦੇ ਰਹੋ। ਔਰ ਨਾ ਇਸ ਗਰਮੀ ਦੇ ਮੌਸਮ ਵਿੱਚ ਹੋਰ ਵੀ ਕੁਛ ਗੱਲਾਂ ਨੇ ਜਿਨ੍ਹਾਂ ਦਾ ਆਪਾਂ ਨੂੰ ਧਿਆਨ ਰੱਖਣਾ ਚਾਹੀਦਾ ਆ। ਜਿੱਦਾਂ ਕਿ ਦੇਖੋ ਪੇ ਪੰਛੀ ਵਗੈਰਾ ਹੁੰਦੇ ਆ, ਹੈ ਨਾ, ਵਿਚਾਰੇ ਪਸ਼ੂ ਵਗੈਰਾ ਹੁੰਦੇ ਆ, ਆਪਣੇ ਘਰ ਦੇ ਆਲੇ ਦੁਆਲੇ ਜੇ ਇਹੋ ਜਿਹਾ ਕੁਛ ਰੱਖੋ, ਭਾਂਡਾ ਵਗੈਰਾ ਜਿਹਦੇ ਵਿੱਚ ਆਪਾਂ ਪਾਣੀ ਵਗੈਰਾ ਭਰ ਕੇ ਰੱਖ ਸਕੀਏ ਉਹਨਾਂ ਵਾਸਤੇ, ਕਿਉਂਕਿ ਦੇਖੋ ਆਪਣਾ ਵੀ ਗਰਮੀ 'ਚ ਬੁਰਾ ਹਾਲ ਹੁੰਦਾ ਹੈ, ਪਰ ਜਿਹੜੇ ਜੀਵ ਜੰਤੂ ਹੁੰਦੇ ਆ ਉਹ ਤਾਂ ਕਿਸੇ ਨੂੰ ਕਹਿ ਵੀ ਨਹੀਂ ਸਕਦੇ, ਹੈ ਨਾ, ਅਤੇ ਉਹਨਾਂ ਦਾ ਵੀ ਧਿਆਨ ਆਪਾਂ ਨੂੰ ਹੀ ਰੱਖਣਾ ਪਊਗਾ ਜਦੋਂ ਲੰਘਦੀਆਂ ਵੜਦੀਆਂ, ਜਿਵੇਂ ਗਊਆਂ ਵਗੈਰਾ ਹੁੰਦੀਆਂ, ਹੈ ਨਾ, ਅਤੇ ਆਪਣੀ ਕੰਧ ਵਗੈਰਾ 'ਤੇ ਕੋਈ ਮਿੱਟੀ ਦਾ ਭਾਂਡਾ ਲੈ ਕੇ, ਹੈ ਨਾ, ਉਹ ਮੈਂ ਤੁਹਾਡੇ ਨਾਲ ਵੀ ਸ਼ੇਅਰ ਕਰੂੰਗੀ, ਮੈਂ ਵੀ ਰੱਖੇ ਹੋਏ ਆ ਉਹ ਚੀਜ਼ਾਂ, ਪਰ ਮੈਂ ਤੁਹਾਡੇ ਨਾਲ ਵੀਡੀਓ 'ਚ ਹਾਲੇ ਸ਼ੇਅਰ ਨਹੀਂ ਕੀਤੇ ਹੈਗੇ। ਮਤਲਬ ਇਹੋ ਜਿਹੀਆਂ ਚੀਜ਼ਾਂ ਪਾਣੀ ਭਰ ਕੇ ਰੱਖਣਾ, ਦਾਣਾ ਵਗੈਰਾ ਪਾ ਦਿੱਤਾ, ਕੋਈ ਰੋਟੀ ਬਚੀ ਹੋਈ ਆ ਉਹਦੇ ਟੁਕੜੇ ਪਾ ਦਿੱਤੇ, ਹੈ ਨਾ, ਮਤਲਬ ਉਹਨਾਂ ਦਾ ਵੀ ਹੁਣ ਗਰਮੀ ਦੇ ਮੌਸਮ ਵਿੱਚ ਬੁਰਾ ਹਾਲ ਹੁੰਦਾ ਹੁੰਦਾ। ਇਸ ਕਰਕੇ ਉਹਨਾਂ ਵਾਸਤੇ ਪਾਣੀ ਜ਼ਰੂਰ ਰੱਖੋ ਜਿੱਥੇ ਵੀ ਤੁਹਾਨੂੰ ਥਾਂ ਸਹੀ ਲੱਗਦੀ ਆ, ਹੈ ਨਾ, ਆਪਣੇ ਘਰ ਤੋਂ ਬਾਹਰ ਜਾਂ ਕੰਧ ਉੱਤੇ ਕੋਈ ਵੀ ਡੋਂਗਾ ਵਗੈਰਾ ਭਰ ਕੇ ਜਿਹੜਾ ਰੱਖੋ ਉਹਨਾਂ ਵਾਸਤੇ, ਪੰਛੀਆਂ ਵਾਸਤੇ ਅਤੇ ਜਿਹੜੇ ਗਊਆਂ ਵਗੈਰਾ ਜਿਹੜੀਆਂ ਗਲੀ 'ਚ ਘੁੰਮਦੀਆਂ ਹੁੰਦੀਆਂ ਉਹਨਾਂ ਵਾਸਤੇ। ਅਤੇ ਦੇਖੋ ਹੁੰਦਾ ਤਾਂ ਪੁੰਨ ਦਾ ਕੰਮ ਹੀ ਆ, ਕਿਉਂਕਿ ਉਹ ਵਿਚਾਰੇ ਬੋਲ ਕੇ ਨਹੀਂ ਦੱਸ ਸਕਦੇ ਹੁੰਦੇ, ਹੈ ਨਾ, ਪਰ ਆਪਾਂ ਨੂੰ ਚਾਹੀਦਾ ਹੁੰਦਾ ਕਿ ਇਹੋ ਜਿਹੀ ਗਰਮੀ ਦੇ ਮੌਸਮ ਵਿੱਚ ਜਦੋਂ ਆਪਣਾ ਇਹੋ ਜਿਹਾ ਹਾਲ ਹੁੰਦਾ ਆ ਅਤੇ ਉਹ ਤਾਂ ਵਿਚਾਰੇ ਹੁਣ ਬੋਲ ਕੇ ਵੀ ਨਹੀਂ ਦੱਸ ਸਕਦੇ ਕਿ ਉਹਨਾਂ ਨੂੰ ਪਿਆਸ ਵਗੈਰਾ ਲੱਗੀ ਆ। ਇਸ ਕਰਕੇ ਇਹ ਚੀਜ਼ਾਂ ਜ਼ਰੂਰ ਕਰੋ, ਆਪਣੇ ਘਰ ਤੋਂ ਬਾਹਰ ਜਿਹੜੇ ਪਾਣੀ ਵਗੈਰਾ ਦੀਆਂ ਭਾਂਡਾ ਵਗੈਰਾ ਭਰ ਕੇ ਜ਼ਰੂਰ ਰੱਖੋ ਮਿੱਟੀ ਦਾ, ਤਾਂ ਕਿ ਆਪਾਂ ਮਿੱਟੀ ਦਾ ਭਾਂਡਾ ਬਿਲਕੁਲ ਸਹੀ ਹੈ, ਕਿਉਂਕਿ ਉਹਦੇ ਵਿੱਚ ਨਾ ਮਤਲਬ ਪਾਣੀ ਜਿਹੜਾ ਠੰਡਾ ਰਹਿੰਦਾ ਹੈ। ਬਾਕੀ ਜਿਹੜੇ ਆਪਾਂ ਦੂਸਰੇ ਭਾਂਡੇ ਰੱਖਦੇ ਹਾਂ ਪਲਾਸਟਿਕ ਵਗੈਰਾ ਦੇ, ਹੈ ਨਾ, ਉਹਦੇ ਵਿੱਚ ਪਾਣੀ ਜਿਹੜਾ ਗਰਮ ਹੋ ਜਾਂਦਾ ਆ ਅਤੇ ਉਹ ਪੀਣ ਯੋਗ ਨਹੀਂ ਹੁੰਦਾ ਫਿਰ। ਇਸ ਕਰਕੇ ਜਿਹੜਾ ਮਿੱਟੀ ਦਾ ਭਾਂਡਾ ਉਹ ਜ਼ਿਆਦਾ ਫਾਇਦੇਮੰਦ ਹੁੰਦਾ ਆ। ਅਤੇ ਕੰਧ ਵਗੈਰਾ 'ਤੇ ਛੋਟੇ ਡੋਂਗੇ ਜਿਹੜੇ ਹੁੰਦੇ ਆ ਉਹ ਆਪਾਂ ਪੰਛੀਆਂ ਵਗੈਰਾ ਵਾਸਤੇ ਰੱਖਦੇ ਹਾਂ ਤਾਂ ਕਿ ਨਾ ਉਹ ਪਾਣੀ ਵਗੈਰਾ ਜਿਹੜੇ ਪੀ ਸਕਣ, ਹੈ ਨਾ। ਅਤੇ ਇੱਥੇ ਜੀ ਨਾ ਇਹ ਨਾ ਨਿਮਰਤ ਨੂੰ ਸਕੂਲ ਵਿੱਚੋਂ ਆਲ੍ਹਣਾ ਮਿਲਿਆ ਸੀ ਅਰਥ ਡੇ 'ਤੇ, ਅਤੇ ਇਹ ਆਲ੍ਹਣਾ ਜੀ ਅਸੀਂ ਆਪਣੀ ਕੰਧ 'ਤੇ ਟੰਗ ਦਿੱਤਾ ਅਤੇ ਉੱਥੇ ਆ ਗਈਆਂ ਹੁਣ ਚਿੜੀਆਂ, ਅਤੇ ਚਿੜੀਆਂ ਨੇ ਆਪਣਾ ਘਰ ਉੱਥੇ ਬਣਾ ਲਿਆ ਅਤੇ ਬੜੀ ਖੁਸ਼ੀ ਹੋਈ, ਹੈ ਨਾ, ਵੀ ਚਲੋ ਯੂਜ ਹੋ ਗਿਆ। ਅਤੇ ਸਕੂਲ ਵੱਲੋਂ ਵੀ ਨਾ ਮੈਸੇਜ ਆਇਆ ਸੀ ਵੀ ਤੁਸੀਂ ਨਾ ਵੀਡੀਓ ਭੇਜੋ, ਉਹਦੇ ਵਿੱਚ ਚਿੜੀਆਂ ਵਗੈਰਾ ਹੋਣੀਆਂ ਚਾਹੀਦੀਆਂ ਨੇ। ਅਤੇ ਦੋ ਤਿੰਨ ਦਿਨ ਤਾਂ ਅਸੀਂ ਉਡੀਕਦੇ ਰਹੇ ਵੀ ਚਿੜੀ ਆਈ ਨਹੀਂ ਹੈਗੀ। ਇਹ ਆਲ੍ਹਣਾ ਤਾਂ ਅਸੀਂ ਉੱਥੇ ਲਗਾ ਹੀ ਦਿੱਤਾ ਸੀਗਾ, ਅਤੇ ਪਰ ਚਿੜੀਆਂ ਜਿਹੜੀਆਂ ਅੱਜ ਜਾ ਕੇ ਕਿਤੇ ਆਈਆਂ ਅਤੇ ਫਿਰ ਨਾ ਮੈਂ ਇੱਥੋਂ ਵੀਡੀਓ ਬਣਾਈ ਲਈ। ਮੈਂ ਕਿਹਾ ਚਲੋ ਚਿੜੀਆਂ ਦੀ ਵੀਡੀਓ ਵੀ ਤੁਹਾਡੇ ਨਾਲ ਜਿਹੜੀ ਸ਼ੇਅਰ ਕਰਦੇ ਹਾਂ। ਅਤੇ ਦੇਖੋ ਕਿਤੇ ਨਾ ਕਿਤੇ ਹੈ ਨਾ ਇਹਨਾਂ ਨੂੰ ਵੀ ਪਤਾ ਹੁੰਦਾ ਵੀ ਮੇਰਾ ਘਰ ਬਣ ਗਿਆ, ਕਿਤੋਂ ਨਾ ਕਿਤੇ ਆਪੇ ਲੱਭ ਲੈਂਦੀਆਂ ਨੇ। ਅਤੇ ਅਸੀਂ ਇੱਥੇ ਟੰਗ ਦਿੱਤਾ ਸੀ। ਪਹਿਲਾਂ ਅਸੀਂ ਸੋਚਿਆ ਵੀ ਇੱਥੇ ਹੈ ਨਾ ਚਿੜੀਆਂ ਖਤਮ ਹੋ ਚੁੱਕੀਆਂ ਆ, ਕਿੱਥੋਂ ਆਉਣਗੀਆਂ, ਅਤੇ ਆਪਣੇ ਆਪ ਹੀ ਆ ਕੇ ਦੇਖੋ ਉਹਨਾਂ ਨੇ ਘਰ ਬਣਾ ਲਿਆ ਇੱਥੇ। ਅਤੇ ਅਸੀਂ ਨਾਲ ਦੀ ਨਾਲ ਵੀਡੀਓ ਬਣਾ ਲਈ ਕਿਉਂਕਿ ਸਕੂਲ 'ਚ ਭੇਜਣੀ ਸੀਗੀ, ਕਿਉਂਕਿ ਉਹਨਾਂ ਨੇ ਕਿਹਾ ਸੀਗਾ ਵੀ ਜਦੋਂ ਤੁਸੀਂ ਆਲ੍ਹਣੇ ਲਗਾਓਗੇ ਨਾ, ਉੱਥੇ ਚਿੜੀਆਂ ਆਈਆਂ, ਫਿਰ ਉਦੋਂ ਵੀਡੀਓ ਬਣਾ ਕੇ ਸਾਨੂੰ ਸੈਂਡ ਕਰਿਓ। ਇੱਕ ਤਰ੍ਹਾਂ ਦਾ ਮੈਸੇਜ ਹੀ ਹੁੰਦਾ ਲੋਕਾਂ ਨੂੰ, ਲੋਕਾਂ ਤੱਕ ਪਹੁੰਚਾਉਣ ਦਾ ਹੈ ਨਾ, ਵੀ ਇਹੋ ਜਿਹੇ ਕੰਮ ਆਪਾਂ ਨੂੰ ਕਰਨੇ ਚਾਹੀਦੇ ਆ, ਜਿਹੜੇ ਆ ਪੰਛੀ ਵਗੈਰਾ ਚਿੜੀਆਂ ਵਗੈਰਾ ਹੁੰਦੀਆਂ ਹੈ ਨਾ, ਇਹਨਾਂ ਨੂੰ ਵੀ ਜਿਹੜਾ ਫਾਇਦਾ ਹੋ ਸਕੇ ਇਸ ਚੀਜ਼ ਦਾ। ਅਤੇ ਖਾਸ ਕਰਕੇ ਗਰਮੀ ਵਾਲੇ ਮੌਸਮ ਵਿੱਚ ਤਾਂ ਇਹਨਾਂ ਚੀਜ਼ਾਂ ਦਾ ਆਪਾਂ ਨੂੰ ਜ਼ਿਆਦਾ ਧਿਆਨ ਰੱਖਣਾ ਚਾਹੀਦਾ ਆ। ਅਤੇ ਲਓ ਜੀ, ਇੱਥੇ ਹੋ ਗਿਆ ਸੀਗਾ ਸ਼ਾਮ ਦਾ ਟਾਈਮ ਅਤੇ ਮੈਂ ਕਰਨ ਲੱਗੀ ਸੀ ਆਪਣੀ ਸਬਜ਼ੀ ਰੋਟੀ ਦੀ ਤਿਆਰੀ। ਅਤੇ ਸਬਜ਼ੀ ਰੋਟੀ ਦੀ ਤਿਆਰੀ ਕਰਦੇ ਨਾਲ ਹੀ ਮੈਂ ਆਪਣੇ ਇੱਥੇ vlog the we and ਕਰੂੰਗੀ, ਕਿਉਂਕਿ ਨਾ ਮੈਂ ਐਡੀਟਿੰਗ ਵਗੈਰਾ ਵੀ ਕਰਨੀ ਆ, ਇਸ ਕਰਕੇ ਉਹਦੇ ਵਿੱਚ ਵੀ ਜਿਹੜਾ ਟਾਈਮ ਲੱਗ ਜਾਂਦਾ। ਇਸ ਕਰਕੇ ਮੈਂ ਆਪਣੇ vlog ਦਾ ਇੱਥੇ ਹੀ ਸਟੋਪ ਕਰੂੰਗੀ। ਅਤੇ ਉਮੀਦ ਕਰਦੀ ਹਾਂ ਤੁਹਾਨੂੰ ਸਾਰੇ ਜਣਿਆਂ ਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਊਗੀ। ਜੇ ਵਧੀਆ ਲੱਗੀ ਹੋਊਗੀ ਤਾਂ ਪਿਆਰਾ ਜਿਹਾ ਕਮੈਂਟ ਕਰਨਾ ਬਿਲਕੁਲ ਵੀ ਨਾ ਭੁੱਲਿਓ। ਅਤੇ ਤੁਸੀਂ ਨਾ ਕਮੈਂਟ ਬਿਲਕੁਲ ਵੀ ਨਹੀਂ ਕਰਦੇ ਹੈਗੇ, ਮੈਨੂੰ ਨਾ ਉਡੀਕ ਹੁੰਦੀ ਹੈ ਤੁਹਾਡੇ ਕਮੈਂਟ ਦੀ ਵੀ ਤੁਸੀਂ ਕਮੈਂਟ ਕਰੋਗੇ ਅਤੇ ਮੈਨੂੰ ਥੋੜ੍ਹੀ ਜਿਹੀ ਜਿਹੜੀ ਮੋਟੀਵੇਸ਼ਨ ਮਿਲੂਗੀ। ਇਸ ਕਰਕੇ ਕਮੈਂਟ ਤੁਸੀਂ ਜ਼ਰੂਰ ਕਰਿਆ ਕਰੋ ਅਤੇ vlog ਨੂੰ ਫੁੱਲ ਵੋਚ ਕਰਿਆ ਕਰੋ ਅਤੇ ਇੱਦਾਂ ਹੀ ਆਪਣਾ ਜਿਹੜਾ ਸਾਥ ਬਣਾਈ ਰੱਖਿਓ। ਅਤੇ ਮਿਲਦੇ ਹਾਂ ਹੁਣ ਆਪਾਂ ਇੱਕ ਪਿਆਰੇ ਜਿਹੇ ਸੋਹਣੇ ਜਿਹੇ vlog ਦੇ ਨਾਲ। ਤਦ ਤੱਕ ਲਈ ਬਾਏ ਬਾਏ।